3 ਨਵੰਬਰ ਨੂੰ ਵਿਸ਼ੇਸ਼ اجلاس ਦੀ ਤਰੀਕ ਦਾ ਤੈਅ ਕਰ ਦਿੱਤਾ ਗਿਆ ਹੈ ਐਸਟੀਪੀਸੀ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਦੱਸਦੀ ਹਾਂ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਸਾਹਮਣੇ ਆ ਰਿਹਾ ਹੈ ਅੱਜ ਮੀਟਿੰਗ ਹੋਈ ਇਸ ਮੀਟਿੰਗ ਦੇ ਵਿੱਚ ਕਈ ਫੈਸਲਿਆਂ ਦੇ ਉੱਤੇ ਪੱਕੀ ਮੋਹਰ ਲੱਗੀ ਹੈ ਤੇ ਦੂਜੇ ਪਾਸੇ ਦੱਸਦੀ ਹੈ ਕਿ ਉੱਥੇ ਹੀ ਵਿਸ਼ੇਸ਼ اجلاس ਨੂੰ ਲੈ ਕੇ ਚਰਚਾ ਹੋਈ ਤੇ ਹੋਰ ਕਈ ਮੁੱਦਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ 3 ਨਵੰਬਰ ਦਾ ਜਿਹੜੀ ਕਿ ਤਰੀਕ ਐਲਾਨ ਦਿੱਤੀ ਗਈ ਹੈ ਤੈਅ ਕਰ ਦਿੱਤੀ ਗਈ ਹੈ ਤੇ ਹੁਣ ਉੱਥੇ ਹੀ ਵਿਸ਼ੇਸ਼ اجلاس ਜਿਹੜਾ ਹੈ ਕਿ 3 ਤਰੀਕ ਨੂੰ ਕੀਤਾ ਜਾਵੇਗਾ ਹੋਰ ਕੀ ਕੁਝ ਕਹਿਣਾ ਦਾ ਆਉ ਤੁਹਾਨੂੰ ਸੁਣਾਉਣੇ ਆ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ ਇਸ ਵਾਰ ਵੀ 3 ਨਵੰਬਰ ਨੂੰ ਉਦੇਦਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ 30 ਨਵੰਬਰ 2025 ਨੂੰ ਤੇ ਅੱਜ ਐਗਜੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ ਸੋ ਸਾਰੇ ਉਦੇਦਾਰਾਂ ਦੀ ਚੋਣ 3 ਨਵੰਬਰ ਨੂੰ ਹੋਊਗੀ ਉਹ ਤੋਂ ਇਲਾਵਾ ਕਿਉਂਕਿ ਪਿਛਲਾ ਸਮਾਂ ਤੁਸੀਂ ਦੇਖਿਆ ਸਾਰਾ ਹੜਾਂ ਦਾ ਪ੍ਰਕਰੋਪ ਰਿਹਾ ਉਹਦੇ ਵਿੱਚ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੇ ਹੁੰਜ ਵੀ ਅਸੀਂ ਪੰਜ ਜਿਹੜੇ ਸੈਂਟਰ ਸਥਾਪਿਤ ਕੀਤੇ ਆ ਮਾਲੀ ਸਹਿਤਾ ਗੁਰਦੁਆਰੇ ਸਹਿਮਾਨਾਂ ਦੀ ਤੇ ਕਣਕ ਦੇ ਬੀਜ ਲੈਣ ਲਈ ਉਹ ਡੇਰਾ ਬਾਬਾ ਨਾਨਕ ਬਾਬਾ ਬੁੜਾ ਈਸਤਾਨ ਰਮਦਾਸ ਉਸੇ ਤਰਜ਼ ਦੇ ਉੱਤੇ ਸਾਡੇ ਜਾਮਨੀ ਸਾਹਿਬ ਗੁਰਦੁਆਰਾ ਸ਼੍ਰੀ 베ਰ ਸਾਹਿਬ ਗੁਰਦੁਆਰਾ ਤੇ ਇਸੇ ਤਹਿਤ ਡੇਰਾ ਬਾਬਾ ਨਾਨਕ ਇਹ ਪੰਜ ਸੈਂਟਰ ਅਸੀਂ ਸਥਾਪਿਤ ਕੀਤੇ ਆ ਜਿੱਥੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕਣਕ ਦਾ ਬੀਜ ਉਹਨਾਂ ਨੂੰ ਚਾਹੀਦਾ ਉਹ ਸਰਪੰਚ ਤੋਂ ਤਸਦੀਕ ਕਰਾ ਕੇ ਉੱਥੇ ਲਿਸਟਾਂ ਦੇ ਜਾਣ ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਨਾਲ ਬਵਾਸਤਾ ਸਾਰਾ ਜਿਹੜਾ ਆ ਰਾਬਤਾ ਰੱਖਿਆ ਆ ਫਿਰ ਉਹਦੇ ਵਿੱਚ ਪੇ ਕੁਆਲਟੀ ਆ ਚਾਹੀਦੀ ਆ ਤਿੰਨ ਤਰ੍ਹਾਂ ਦੀਆਂ ਕੁਆਲਟੀਆਂ ਦਸੀਆਂ ਸੀਗੀਆਂ ਕਿਉਂਕਿ ਬਜਾਈ ਹੁਣ ਸ਼ੁਰੂ ਹੋ ਜਾਣੀ ਕਣਕ ਦੀ ਨਿਮਰਤਾ ਸਹਿਤ ਅਸੀਂ ਇਸ਼ਤਿਹਾਰ ਵੀ ਦੇਾਂਗੇ ਕਿ 10 ਏਕੜ ਤੋਂ ਘਟ ਵਾਲੇ ਕਾਨਕ ਦਾ ਬੀਜ ਜਿਹੜਾ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹਈਆ ਕਰਾਈ ਜਾਊਗਾ ਇਹ ਪੰਜਾਂ ਥਾਂਾਂ ਦੇ ਉੱਤੇ ਉਹਦੇ ਨਾਲ ਦੀ ਨਾਲ ਜਿਹੜੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਪਾਣੀ ਇੱਕ ਵਾਰੀ ਨਿਕਲ ਗਿਆ ਚਾਹੇ ਰੰਗ ਰੋਗ ਨੇ ਆ ਚਾਹੇ ਨੀਆਂ ਨੂੰ ਕੋ ਨੁਕਸਾਨ ਹੋਇਆ ਉਹ ਵੀ ਲਿਖਤਾਂ ਤੁਰੰਤ ਅਸੀਂ ਪ੍ਰਚਾਰਕਾਂ ਦੀਆਂ ਵੀ ਡਿਊਟੀਆਂ ਲਾਈਆਂ ਉਹਨਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਮਰਮਤ ਲਈ ਪੇਂਟ ਕਰ ਲਈ ਜਾਂ ਹੋਰ ਕਾਰਜਾਂ ਲਈ ਜਿਹੜਾ ਆ ਉਹ ਤੁਰੰਤ ਮੁਹੱਈਆ ਕਰਵਾਇਆ ਜਾਊਗਾ ਸੋ ਜਿਹਨਾਂ ਨੇ ਵੀ ਫਸਲਾਂ ਨੁਕਸਾਨੀਆਂ ਗਈਆਂ ਕਣਕ ਦੇ ਬੀਜ ਉਹਨਾਂ ਨੂੰ ਉਹ ਤੁਰੰਤ ਇਹਨਾਂ ਸੈਂਟਰਾਂ ਤੇ ਸੰਪਰਕ ਕਰ ਲੈਣ ਤਾਂ ਕਿ ਸਮੇਂ ਸਿਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੀਜ ਦਾ ਪ੍ਰਬੰਧ ਕਰ ਸਕੇ ਤੇ ਸਮੇਂ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਉਹ ਬਜਾਈ ਵੀ ਕਰ ਸਕਣ ਨਾਲ ਜਿੱਥੇ ਜਿੱਥੇ ਕਿਤੇ ਡੀਜ਼ਲ ਦੀ ਲੋੜ ਆ ਉਹ ਵੀ ਆਪਣਾ ਸਾਰਾ ਲਿਸਟਾਂ ਬਣਾ ਕੇ ਦੇ ਦੇਣ ਤਾਂ ਕਿ ਕਿਸੇ ਦੀ ਫਸਲ ਜਿਹੜੀ ਆ ਉਹ ਵਹਾਇਕ ਹੁਣੋਂ ਨਾ ਰਹਿ ਜਾਏ। ਸੋ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡੀ ਮੇਨ ਮੰਗ ਸੀ। ਸੋ ਉਹ ਤੋਂ ਇਲਾਵਾ ਅਸੀਂ ਅੱਜ 5 ਟਰੱਕ ਗੱਦਿਆਂ ਦੇ ਤੇ ਕੰਬਲਾਂ ਦੇ। ਕੰਬਲ ਵੀ ਉਹ ਚਲਾਵੇਂ ਨੇਗੇ ਰਜਾਈ ਵਾਂਗੂ ਕਿਉਂਕਿ ਮੈਂ ਪਹਿਲਾਂ ਇਹਨਾਂ ਨੂੰ ਹਦਾਇਤ ਕੀਤੀ ਸੀ ਕਿ ਕੰਬਲ ਕਈ ਵਾਰੀ ਅਸੀਂ ਲੋ ਕੁਆਲਿਟੀ ਦੇ ਦੇ ਦਿੰਨੇ ਕੰਮ ਨਹੀਂ ਆਉਂਦੇ। ਉਹ ਸਾਡੇ ਕੋਲ 50 ਤੇ ਨਾਲ ਮੰਨ ਲਓ 3 ਟਰੱਕ ਇਹ ਗੱਦੇ ਤੇ ਕੰਬਲ ਤੇ 2 ਟਰੱਕ ਰਸਤਾਂ ਦੇ ਉਹ ਅਸੀਂ ਹੁਣੇ ਭਾਈ ਗਰਦਾਸ ਹਾਲ ਤੋਂ ਉਹ ਭੇਜਣੇ ਆ ਜਿਨ੍ਹਾਂ ਦੀ ਉਥੋਂ ਰਵਾਨਗੀ ਕਰ ਦਿੱਤੀ ਜਾਊਗੀ ਸੋ ਉਹ ਤੋਂ ਇਲਾਵਾ ਸਭ ਤੋਂ ਮਾੜੀ ਇੱਕ ਦੁਰਘਟਨਾ ਜਿਹੜੀ ਪਿਛਲੇ ਦਿਨੀ ਜੰਮੂ ਕਸ਼ਮੀਰ ਚ ਹੋਈ ਪੰਜ ਸਤਗੁਰਾਂ ਦੇ ਪਵਿੱਤਰ ਸਰੂਪ ਉਹ ਜਾਨ ਬੁੱਝ ਕੇ ਅਗਨ ਭੇਟ ਕਰ ਦਿੱਤੇ ਉਹਦੇ ਉੱਤੇ